ਇਹ ਸੀ ਕਾਦੀ ਮੀਟਿੰਗ ਇਹੋ ਤੇ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਸ਼ੁਰੂ ਤੋਂ ਹੀ ਬੜੇ ਚੰਗੇ ਢੰਗ ਨਾਲ ਪੰਜਾਬ ਨੂੰ ਚਲਾਉਣ ਚ ਲੋਕਾਂ ਨੂੰ ਸਹੂਲਤਾਂ ਦੇਣ ਚ ਤੇ ਨਸ਼ੇ ਬੰਦ ਕਰਨ ਦੇ ਵਿੱਚ ਜਾਰੀ ਰੱਖੀ ਉਹਦੇ ਤਹਿਤ ਅੱਜ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਐਮਐਲਏ ਸਬਾਨ ਸਰਦਾਰ ਅਨਬੀਰ ਸਿੰਘ ਪੁੱਲਰ ਸਾਹਿਬ ਐਮਐਲਏ ਰਜਨੀਸ਼ ਤਈਆ ਜੀ ਐਮਐਲਏ ਫੌਜਾ ਸਿੰਘ ਸਰਾਰੀ ਜੀ ਸਾਡੇ ਜੀਰੀਏਲ ਕੇ ਤੋਂ ਸ਼ੰਕਰ ਕੁਟਾਰੀਆ ਜੀ ਡੀਸੀ ਸਾਹਿਬ ਮੈਮ ਦੀਪਸ਼ੇਖਾ ਜੀ ਪੀਐਸਜੀ ਸਾਹਿਬ ਐਸਐਸਪੀ ਸਾਹਿਬ ਸਾਰੇ ਸਿਵਲ ਦੇ ਅਧਿਕਾਰੀ ਸਾਰੇ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ ਉਹਨਾਂ ਨਾਲ ਮੀਟਿੰਗ ਕੀਤੀ ਤੇ ਜੇ ਕੋਈ ਮੁਸ਼ਕਲ ਹੈ ਜਾਂ ਕੋਈ ਪਰੇਸ਼ਾਨੀ ਆ ਉਹਦੇ ਬਾਰੇ ਵਿਚਾਰ ਚਰਚਾ ਕੀਤਾ ਤੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਸਾਡੀ ਜਿਹੜੀ ਪੰਜਾਬ ਦੇ ਲੋਕਾਂ ਦੀ ਮੰਗ ਆ ਕਿ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਉਹਦੇ ਤਹਿਤ ਅੱਜ ਸਾਰੇ ਅਫਸਰ ਸਾਹਿਬਾਨਾਂ ਨੂੰ ਡਾਇਰੈਕਸ਼ਨ ਕੀਤੀ ਆ ਕਿ ਜਿੱਥੇ ਵੀ ਆਪਾਂ ਨੂੰ ਪਤਾ ਲੱਗਦਾ ਕੋਈ ਇਹ ਯਹਰ ਵੇਚਣ ਵਾਲਾ ਇਨਸਾਨ ਹੈ ਉਹਦੇ ਨਾਲ 1% ਵੀ ਜਿਹੜੀ ਆ ਉਹ ਤਰਸਲਾ ਰਹਿਮ ਨਾ ਕੀਤਾ ਜਾਵੇ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਰੇ ਅਫਸਰਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਆ ਜਿੰਨੇ ਵੀ ਇਹ ਸਮਗਲਰ ਨੇ ਇਹਨਾਂ ਦੀਆਂ ਪ੍ਰਾਪਰਟੀਆਂ ਪੁਲਿਸ ਡਿਪਾਰਟਮੈਂਟ ਨੂੰ ਕਿਹਾ ਵੀ ਜਿੱਥੇ-ਜਿੱਥੇ ਵੀ ਇਹਨਾਂ ਦੀਆਂ ਪ੍ਰਾਪਟੀਆਂ ਆ ਉਹਨਾਂ ਦੀ ਕੋਹ ਕਰਕੇ ਤੇ ਜਿਹੜੇ ਸਾਡੇ ਏ ਰਹਿ ਗਿਆ ਸਿਵਲ ਦੇ ਅਧਿਕਾਰੀ ਪਟਵਾਰੀ ਜਾਂ ਵੀਡੀਓ ਦਫਤਰ ਕਈ ਲੋਕਾਂ ਨੇ ਸਰਕਾਰੀ ਪੰਚਾਇਤ ਦੀਆਂ ਜ਼ਮੀਨਾਂ ਤੇ ਸ਼ਾਮਲਾੜ ਤੇ ਆਬਾਦੀ ਦੇ ਜ਼ਮੀਨਾਂ ਤੇ ਕਬਜ਼ੇ ਕਰਕੇ ਘਰ ਬਣਾਏ ਜਿਹੜੇ ਸਮਗਲਰ ਸਮਗਲਿੰਗ ਕਰਦੇ ਆ ਉਹਨਾਂ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੀ ਕਰਕੇ ਅਧਿਕਾਰੀਆਂ ਨੂੰ ਦਿੱਤੀ ਜਾਵੇ ਜਦੋਂ ਪੁਲਿਸ ਡਿਪਾਰਟਮੈਂਟ ਥੱਲੇ ਪਟਵਾਰੀਆਂ ਨੂੰ ਜਾਂ ਵੀਡੀਓ ਦਫ਼ਤਰ ਨੂੰ ਭੇਜਦਾ ਆ ਕਿ ਇਹਨਾਂ ਬੰਦਿਆਂ ਦੀ ਸਮਗਲਰਾਂ ਦੀ ਰਿਪੋਰਟ ਕੀਤੀ ਜਾਵੇ ਤੇ ਨਾਲ ਪਟਵਾਰੀਆਂ ਨੂੰ ਵੀਡੀਓ ਦਫ਼ਤਰਾਂ ਨੂੰ ਵੀ ਤਾਇਦ ਕਰਤੀ ਆ ਨਸੀਹਤ ਕਰਤੀ ਆ ਕਿ 24 ਘੰਟੇ ਦੇ ਵਿੱਚ ਵਿੱਚ ਤੁਸੀਂ ਉਸ ਬੰਦੇ ਦੀ ਪ੍ਰਾਪਰਟੀ ਦਾ ਸਾਰੇ ਦਾ ਸਾਰਾ ਰਿਕਾਰਡ ਪੁਲਿਸ ਡਿਪਾਰਟਮੈਂਟ ਨੂੰ ਦੇਣਾ ਤਾਂ ਜੋ ਉਹ ਪ੍ਰਾਪਰਟੀ ਜਿਹੜੀ ਅਟੈਚ ਕੀਤੀ ਜਾਵੇ ਤੇ ਜਿਹੜਾ ਕਾਨੂੰਨ ਆ ਉਹ ਬੜਾ ਵਧੀਆ ਬਣ ਚੁੱਕਾ ਆ ਜਿਹੜੀ ਪ੍ਰਾਪਰਟੀ ਨਾਲ ਅਟੈਚ ਹੋ ਗਈ ਤੇ 50 60 ਦਿਨਾਂ ਦੇ ਵਿੱਚ ਵਿੱਚ ਲਗਭਗ 2 ਮਹੀਨਿਆਂ ਦੇ ਵਿੱਚ ਵਿੱਚ ਉਹ ਕੇਸ ਦਾ ਜਿਹੜਾ ਨਫਟਾਰਾ ਹੋ ਕੇ ਜਦੋਂ ਜਿਹੜੇ ਬੰਦੇ ਇਹ ਜ਼ਹਿਰ ਵੇਚ ਕੇ ਜਾਇਦਾਦਾਂ ਬਣਾਉਂਦੇ ਪਏ ਆ ਉਹਨਾਂ ਨੂੰ ਪਤਾ ਉਪੀਏ ਜਾਇਦਾਦਾਂ ਸਾਰੀਆਂ ਫ੍ਰੀਜ਼ ਹੋ ਜਾਣੀਆਂ ਇਹ ਸਰਕਾਰ ਨੇ ਰਿਕਵਰ ਕਰ ਲੈਣੀਆਂ ਤੇ ਉਹ ਲੋਕ ਆਪੇ ਸੁਧਰਣਗੇ ਨਾਲ ਮੈਂ ਜਿਹੜੇ ਲੋਕ ਇਹਨਾਂ ਬੰਦਿਆਂ ਦੀਆਂ ਸਮਗਲਰਾਂ ਦੀਆਂ ਜ਼ਮਾਨਤਾਂ ਦਿੰਦੇ ਆ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ ਉਹਨਾਂ ਲੋਕਾਂ ਨੂੰ ਨਾਲ ਜਿਹੜੇ ਨੰਬਰਦਾਰ ਕਾਉਂਸਲਰ ਜਾਂ ਕੋਈ ਮੋਤਵਰ ਸਰਪੰਚ ਮੈਂਬਰ ਪੰਚਾਇਤ ਗਵਾਹੀਆਂ ਪਾਉਂਦੇ ਆ ਮੈਂ ਉਹਨਾਂ ਨੂੰ ਵੀ ਇਹ ਨਸੀਹਤ ਕਰਦਾ ਤਾਇਦ ਕਰਦਾ ਕਿ ਆਪਦੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾਉਣ ਇਹ ਜਿਹੜੇ ਬੰਦੇ ਸਮਗਲਰ ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ ਇਹ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ ਜਿਹੜੇ ਨੰਬਰਦਾਰ ਗਵਾਈ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਗਵਾਈ ਪਾਉਂਦਾ ਜਾਂ ਜ਼ਮਾਨਤੀਆ ਪਾਉਂਦਾ ਉਹਨਾਂ ਲੋਕਾਂ ਦਾ ਸਮਾਜਿਕ ਧਾਰਮਿਕ ਵਿਆਹ ਸ਼ਾਦੀ ਤੇ ਜਨਮ ਮਰਨ ਤੇ ਸਾਰੇ ਕੁਝ ਦਾ ਬਾਈਕਾਟ ਵੇਖੋ ਅਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗ੍ਰਾਉਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਹੈ ਜਦੋਂ ਇਹ ਲੋਕ ਹੁਣ ਤਿਆਰ ਹੋ ਗਿਆ ਕਿ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਲੋਕ ਇੱਕ ਮੁੱਠ ਹੋ ਗਿਆ ਬਾਕੀ ਕਈ ਲੋਕ ਇਹ ਸੋਚ ਲੈਂਦੇ ਆ ਕਿ ਸ਼ਾਇਦ ਇਹਨਾਂ ਦੀਆਂ ਵੋਟਾਂ ਇਹਨਾਂ ਵੋਟਾਂ ਨਾਲ ਹੀ ਜਿੱਤ ਜਾਣਗੇ ਵੇਖੋ ਪਿੰਡ ਦੇ ਵਿੱਚ ਆਬਾਦੀ ਹੁੰਦੀ ਆ 2000 5000 7000 10000 ਦੀ ਆਬਾਦੀ ਵੀ ਹੁੰਦੀ ਆ ਤੇ ਵਿੱਚ ਜਿਹੜੇ ਸਮਗਲਿੰਗ ਕਰਨ ਵਾਲੇ ਯਹਰ ਦਾ ਕਾਰੋਬਾਰ ਕਰਨ ਵਾਲੇ ਆ ਉਹ ਹੁੰਦੇ ਆ ਦੋ ਘਰ ਜਾਂ ਪੰਜ ਘਰ ਜਾਂ ਸੱਤ ਘਰ ਵੱਤੋ ਵੱਤ ਉਹਨਾਂ ਦੀਆਂ ਵੋਟਾਂ ਨਾਲ ਨਾ ਤੇ ਅੱਜ ਤੱਕ ਕੋਈ ਜਿੱਤ ਸਕਿਆ ਤੇ ਨਾ ਕੋਈ ਜਿੱਤ ਸਕਦਾ ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅੰਸਰ ਨੇ ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਲਾਛਾਂ ਤੋਂ ਨੋਟ ਚੋਕ ਕੇ ਆਪਦੇ ਘਰ ਬਣਾਉਂਦੇ ਆ ਉਹ ਘਰ ਜਿਹੜੇ ਆ ਉਹ ਵੀ ਜਿਆਦਾ ਸਮਾਂ ਨਹੀਂ ਰਹਿਣੇ ਆਪਾਂ ਵੇਨੇ ਆ ਜਦੋਂ ਕੋਈ ਡਾਕੂ ਜਾਂ ਕੋਈ ਲਟੇਰਾ ਕਿਸੇ ਨੂੰ ਲੁੱਟਦਾ ਡਾਕੂ ਲਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ ਜਿਹਨੂੰ ਲੁੱਟਦਾ ਉਹਦੇ ਘਰ ਫਿਰ ਵੀ ਦੀਵਾ ਜਗਦਾ ਰਹਿ ਜਾਂਦਾ ਜਿਹੜੇ ਲੋਕ ਇਹ ਕੰਮ ਕਰਦੇ ਆ ਸਮਗਲਰ ਆ ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ ਐਫ ਆਈ ਆਰ ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ ਜਿਹੜੇ ਸਮਾਜ ਵਿਰੋਧੀ ਲੋਕ ਨਹੀਂ ਨੰਬਰਦਾਰ ਸਾਡੇ ਜਿਹੜੇ ਸਰਪੰਚ ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤੀਏ ਬੰਦੇ ਮੈਂ ਉਹਨਾਂ ਨੂੰ ਫੇਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ ਉਹਨਾਂ ਦੀ ਕਿਸੇ ਨਾਂ ਸਾਂਝ ਨਹੀਂ ਉਹਨਾਂ ਦੀਆਂ ਜ਼ਮਾਨਤਾਂ ਨਾ ਦੀ। ਸ੍ਰੀ ਅਮਾਦੀ ਪਾਰਟੀ 3 ਸਾਲ ਪਹਿਲਾਂ ਨਸ਼ਿਆਂ ਦੇ ਵਿਰੁੱਧ ਪਰ ਇਹ ਚੁਣੌਤੀ ਕਿਤੇ ਨਾ ਕਿਤੇ ਵੱਡੀ ਨਹੀਂ ਕਿਉਂਕਿ ਫਿਰੋਜ਼ਪੁਰ ਬਾਰਡਰ ਏਰੀਆ ਬੈਲਟ ਹੈ ਤਰਨਤਾਰਨ ਦਾ ਜ਼ਿਲ੍ਹਾ ਹੈ ਇੱਥੇ ਤੁਹਾਡੀ ਡਿਊਟੀ ਲੱਗੀ ਹੈ। ਇਹ ਵੱਡੀ ਚੁਣੌਤੀ ਦੀ ਤੁਹਾਡੇ ਕੋਲ ਕੋਈ ਇਹੋ ਜਿਹਾ ਸੁਝਾਅ ਵੱਖਰੇ ਆਏ ਹੁਣ ਵੀ ਬਾਰਡਰ ਪੰਡ ਤੇ ਕਿਵੇਂ ਨਿਸ਼ਾਨਾ ਰੋਕਿਆ ਜਾਣਾ ਬਿਲਕੁਲ ਸਾਥੀਆਂ ਦੇ ਸੁਝਾਅ ਇਹ ਆ ਬੜੇ ਵਧੀਆ ਵੀ ਜਿਹੜੇ ਡਰੋਨ ਆਉਂਦੇ ਆ ਉਹਨਾਂ ਡਰੋਨਾਂ ਨੂੰ ਰੋਕਣ ਵਾਸਤੇ ਕੋਈ ਇਹੋ ਜਿਹੀ ਤਕਨੀਕ ਬਣਾਈ ਜਾਵੇ ਵੀ ਉਹ ਡਰੋਨਾਂ ਦੀ ਰੇਂਜ ਖਤਮ ਹੋ ਜਾਏ ਜਿਹੜੇ ਬਾਰਡਰ ਤੋਂ ਪਾਰ ਇਧਰ ਆ ਹੀ ਨਾ ਸਕਣ ਵੀ ਜਿਹੜੇ ਹੈਰੋਇਨ ਜਾਂ ਸਮੈਕ ਜਾਂ ਕੋਈ ਗਲਤ ਤਸਕਰੀ ਕਰਦੇ ਅਨਸਰ ਉਹ ਜਾਦਾ ਡਰੋਨਾਂ ਰਾਹੀਂ ਕਰਦੇ ਆ ਤੇ ਇਹ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨਾਲ ਰਹਿ ਕਰਕੇ ਕੋਈ ਇਹੋ ਜੀ ਚੀਜ਼ ਲੈਂਦੀ ਜਾਊਗੀ ਜਿਸ ਦੇ ਨਾਲ ਡਰੋਨਾਂ ਦੀ ਰੇਂਜ ਖਤਮ ਕੀਤੀ ਜਾ ਸਕੇ ਡਰੋਨ ਜਿਹੜੇ ਬਾਰਡਰ ਤੋਂ ਇਧਰ ਐਂਟਰੀ ਨਾ ਹੋਣ ਤੇ ਇੱਕ ਮੇਨ ਸੁਜੈਸ਼ਨ ਦਿੱਤਾ ਸਾਥੀਆਂ ਨੇ ਵੀ ਸਾਡੇ ਪੁਲਿਸ ਦੀ ਨਫਰੀ ਪੂਰੀ ਕੀਤੀ ਜਾਵੇ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਜਿਹੜੀ ਆ ਭਰਤੀ ਪ੍ਰਕਿਰਿਆ ਸ਼ੁਰੂ ਕਰਤੀ ਆ 10000 ਮੁਲਾਜ਼ਮਾਂ ਦੀ ਭਰਤੀ ਜਿਹੜੀ ਉਹ ਜਲਦ ਹੋ ਜਣੀ ਆ ਅਸਲ ਤੇ ਇਹੋ ਹੀ ਮੇਨ ਜਿਹੜੀ ਮੁਸ਼ਕਲ ਆ ਜਿਹੜੀ ਨਫਰੀ ਪੁਰਾਣੀਆਂ ਸਰਕਾਰਾਂ ਵੱਲੇ ਭਰਤੀ ਨਹੀਂ ਕੀਤੀ ਗਈ ਪੁਲਿਸ ਦੀ ਨਫਰੀ ਘਟ ਉਹ ਨਫਰੀ ਪੂਰੀ ਕਰਾਂਗੇ ਤਾ ਜੋ ਜਿਹੜੀ ਠਾਣਿਆਂ ਦੇ ਵਿੱਚ ਦਿੱਕਤ ਆਉਂਦੀ ਆ ਉਹ ਦਿੱਕਤ ਨਾਲ ਸਰ